Kapurthala ਦੇ ਇੱਕ ਸਰਕਾਰੀ ਸਕੂਲ ਦੀ ਟੀਚਰ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਕਾਂਗਰਸ ਦੇ ਸਾਬਕਾ ਕੌਂਸਲਰ ਹਰਨੇਕ ਸਿੰਘ ਦੇ ਉੱਤੇ ਗੰਭੀਰ ਇਲਜ਼ਾਮ ਲਗਾਏ ਗਏ ਨੇ। ਟੀਚਰ ਨੇ ਕਿਹਾ ਹੈ ਕਿ ਹਰਨੇਕ ਸਿੰਘ ਦੇ ਵੱਲੋਂ ਆਪਣੇ ਗੁੰਡੇ ਭੇਜ ਕੇ ਉਹਨਾਂ ਦੇ ਘਰੇ ਜ਼ਬਰਦਸਤੀ ਉਹਨਾਂ ਦੀ ਮਾਤਾ ਤੇ ਭੈਣ ਦੇ ਨਾਲ ਬਦਸਲੂਕੀ ਕੀਤੀ ਗਈ ਹੈ ਅਤੇ ਇਸ ਤੋਂ ਪਹਿਲਾਂ ਵੀ ਉਹਨਾਂ ਦੇ ਵੱਲੋਂ ਉਹਨਾਂ ਦੇ ਘਰ ਦੇ ਜਿੰਦੇ ਤੋੜ ਕੇ ਘਰ ਦੇ ਵਿੱਚ ਦਾਖਲ ਹੋ ਕੇ ਸੋਨਾ, ਘਰ ਦੀਆਂ ਕੀਮਤੀ ਵਸਤੂਆਂ ਅਤੇ ਹੋਰ ਜ਼ਰੂਰੀ ਕਾਗਜ਼ਾਤ ਖੁਰਦ-ਬੁਰਦ ਕੀਤੇ ਗਏ ਨੇ।
ਨਾਮ ਹੈ ਜੀ ਆਪਣਾ?
ਹਾਂਜੀ, ਮੇਰਾ ਨਾਮ ਜਸਵਿੰਦਰ ਕੌਰ।
ਹਾਂਜੀ ਮੈਡਮ, ਕੀ ਕਾਰਨ ਸੀ ਜਿਹੜੀ ਅੱਜ ਤੁਸੀਂ ਇਹ ਪ੍ਰੈਸ ਮੀਟਿੰਗ ਕੀਤੀ ਹੈ?
ਸਰ, ਮੈਂ ਪਿਛਲੇ 12 ਸਾਲਾਂ ਤੋਂ ਜਰਮਨੀ ਦਾ ਸਪਾਰਕ 52 ਵਿੱਚ ਰਹਿ ਰਹੀ ਹਾਂ ਪਰਿਵਾਰ ਸਮੇਤ। ਦੋ ਮੇਰੀਆਂ ਬੇਟੀਆਂ ਨੇ, ਇੱਕ 18 ਸਾਲ ਦੀ, ਇੱਕ 12 ਸਾਲ ਦੀ। ਬਜ਼ੁਰਗ ਮੇਰੇ ਮਾਤਾ ਨੇ ਜਿਹੜੇ ਹਾਰਟ ਪੇਸ਼ੈਂਟ ਅਤੇ ਡਾਇਬਟੀਜ਼ ਪੇਸ਼ੈਂਟ ਨੇ। ਘਰ ਵਿੱਚ ਮੇਰੀ ਛੋਟੀ ਬੱਚੀ ਅਤੇ ਮੇਰੇ ਮਦਰ ਸੀਗੇ ਅੱਜ।
ਤੇ ਤੁਸੀਂ ਕੰਮ ਕੀ ਕਰਦੇ ਹੋ?
ਸਰ, ਮੈਂ ਸਰਕਾਰੀ ਸਕੂਲ ਵਿੱਚ ਬਤੌਰ ਐਡਹੋਕ 'ਤੇ ਟੀਚਰ ਹਾਂ।
ਤਾਂ ਅੱਜ ਕੀ ਗੱਲ ਕੀ ਹੋਈ ਸੀ?
ਸਰ, ਮੈਂ ਸਕੂਲ ਗਈ ਹਾਂ। ਮੇਰੇ ਕਰੀਬ 11:30 ਕੁ ਵਜੇ ਮੇਰੀ ਬੇਟੀ ਨੇ ਮੈਨੂੰ ਕਾਲ ਕੀਤੀ ਕਿ ਮੰਮਾ, ਹਰਨੇਕ ਸਿੰਘ ਜਿਹੜਾ XMC ਆ, ਇਹ ਚਾਰ ਪੰਜ ਮੁੰਡੇ ਲੈ ਕੇ ਅਤੇ ਘਰ 'ਚ ਐਂਟਰ ਹੋ ਗਿਆ ਅਤੇ ਉੱਧਰੋਂ ਆਪਣੇ ਸਟੋਰ 'ਚੋਂ ਸਮਾਨ ਕੱਢ ਕੇ ਬਾਹਰ ਸਿੱਟ ਰਿਹਾ ਵਾ, ਅਤੇ ਜਿਹਦਾ ਕਰਕੇ ਫਿਰ ਮੈਂ ਆਪਣੀ ਛੁੱਟੀ ਲੈ ਕੇ ਸਕੂਲੋਂ ਅਤੇ ਮੈਂ ਘਰ ਆਣ ਕੇ ਜਦੋਂ ਦੇਖਿਆ ਤਾਂ ਇਹ ਮੁੰਡੇ ਅਲੱਗ ਅਲੱਗ ਜਿਹੜੇ ਲੈ ਕੇ ਆਇਆ ਹੋਇਆ ਸੀਗਾ ਅਤੇ ਇਹਨਾਂ ਨੇ ਮੇਰੀ ਮਦਰ ਨਾਲ, ਮੇਰੇ ਬੱਚੇ ਦੇ ਨਾਲ ਧੱਕੇਸ਼ਾਹੀ ਕੀਤੀ। ਉਹਨਾਂ ਨੂੰ ਗਾਲੀ ਗਲੋਚ ਕਰਦਾ ਪਿਆ ਸੀ ਮੇਰੇ ਆਉਂਦਿਆਂ ਨੂੰ ਅਤੇ ਮੈਨੂੰ ਵੀ ਗਾਲੀ ਗਲੋਚ ਕਰਨ ਲੱਗ ਪਿਆ। ਮੈਂ ਮੋਬਾਈਲ ਜਦੋਂ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਤਾਂ ਮੇਰਾ ਮੋਬਾਈਲ ਇਹਨੇ ਫੜ ਕੇ ਪਰਾਂ ਸੁੱਟ ਦਿੱਤਾ ਅਤੇ ਮੈਨੂੰ ਡਰਾਇਆ ਧਮਕਾਇਆ, ਕਹਿੰਦਾ ਨਿਕਲ ਜੋ ਇੱਥੋਂ ਘਰੋਂ, ਇੱਥੇ ਤੁਹਾਡਾ ਕੁਛ ਨਹੀਂ ਹੈਗਾ, ਚਲੋ ਇੱਥੋਂ ਬਾਹਰ।
ਤੇ ਇਸ ਤੋਂ ਪਹਿਲਾਂ ਵੀ ਕੋਈ ਇੱਦਾਂ ਦੀ ਕੋਈ ਵਾਰਦਾਤ ਹੋ ਚੁੱਕੀ?
ਹਾਂਜੀ ਸਰ, 19/11/2022 ਨੂੰ ਇਹ ਸਰ ਉਦੋਂ ਵੀ ਕਰੀਬ 12 ਵਜੇ ਦੇ ਆਣ ਕੇ ਇਹਨੇ ਘਰ ਵਿੱਚ ਲੇਡੀਜ਼ 25-30 ਬੰਦੇ ਬੁੜੀਆਂ ਜਿਹੜੀਆਂ ਸੀ ਲਿਆਣ ਕੇ ਅਤੇ ਇਹਨੇ ਸਾਡੇ ਘਰ 'ਤੇ ਤਾਲੇ ਤੋੜ ਕੇ ਸਮਾਨ ਵਿੱਚੋਂ ਕੁਛ ਕੁ ਨਗਦੀ ਪੈਸੇ ਵੀ ਕੱਢੇ, ਸੋਨਾ ਵੀ ਕੱਢਿਆ 2 ਤੋਲੇ ਅਤੇ ਸਰ ਕਾਗਜ਼ ਜਿਹੜੇ ਜ਼ਰੂਰੀ ਸਾਡੇ ਉਹ ਵੀ ਖੁਰਦ ਬਖੁਰਦ ਇਹਨੇ ਕੀਤੇ। ਅਤੇ ਸਰ, ਇਹਨੇ ਧੱਕੇਸ਼ਾਹੀ ਦੇ ਨਾਲ ਆਪਣਾ ਆਹ ਦੇਖੋ ਸਮਾਨ ਲਿਆਣ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦਾ। ਆਹ ਦੇਖੋ, ਉਸ ਦਿਨ ਦੇ ਇਹਦੀਆਂ ਆਹ ਲੇਡੀਜ਼ ਸਾਰੀਆਂ ਜੋ ਇਹਦੇ ਲੈ ਕੇ ਆਉਂਦਾ ਆ ਜ਼ਬਰਦਸਤੀ ਸਾਰਾ ਕੁਛ ਤਰ੍ਹਾਂ ਤਰ੍ਹਾਂ ਦੇ ਇੱਥੇ ਮੁੰਡੇ ਲੈ ਕੇ ਆਉਂਦਾ, ਜਿਨ੍ਹਾਂ ਨੂੰ ਘਰ ਦੇ ਬਾਹਰ ਖੜ੍ਹਾਇਆ ਜਾਂਦਾ।
ਨਹੀਂ, ਤੇ ਇਸ ਸੰਬੰਧੀ ਕੋਈ ਪੁਲਿਸ ਕੰਪਲੇਂਟ?
ਹਾਂਜੀ ਸਰ, ਮੈਂ ਪੁਲਿਸ ਕੰਪਲੇਂਟ ਪਹਿਲਾਂ 19/12 ਨੂੰ SHO Kirpal Singh city ਥਾਣਾ ਦਿੱਤੀ ਰਿਪੋਰਟ। ਫਿਰ ਉਸ ਤੋਂ ਬਾਅਦ ਸਰ 22 ਨੂੰ ਮੈਂ SSP sir ਦੇ ਕੋਲ ਕੰਪਲੇਂਟ ਦਿੱਤੀ। ਉਹਨਾਂ ਨੇ ਮਾਰਕ ਕੀਤੀ ਆਪਣੇ ਇਹਨੂੰ SHO ਨੂੰ। ਇਹ SHO sir ਕਹਿੰਦੇ ਕਿ ਮੈਂ ਇਹਦੇ ਵਿੱਚ ਕੁਛ ਨਹੀਂ ਕਰ ਸਕਦਾ, ਮੈਂ ਰਿਟਾਇਰਮੈਂਟ 'ਤੇ ਬੈਠਾ ਆ। ਕਿਰਪਾਲ ਸਿੰਘ SHO ਥਾਣਾ ਸਿਟੀ ਕਪੂਰਥਲਾ, ਅਤੇ ਕਹਿੰਦੇ ਮੈਂ ਕੁਛ ਨਹੀਂ ਕਰ ਸਕਦਾ ਇਹਦੇ ਵਿੱਚ, ਮੈਂ ਕਿਸੇ 'ਤੇ ਕੋਈ ਵੀ ਨਜਾਇਜ਼ ਪਰਚਾ ਨਹੀਂ ਕਰਨਾ, ਮੈਂ ਨਹੀਂ ਕਰ ਸਕਦਾ, ਤੁਸੀਂ ਉਹਨੇ ਇਹ ਕਰਨਾ ਆ ਆਪਣਾ ਜਿਹੜਾ ਕਬਜ਼ਾ ਅਤੇ ਉਹਨੇ ਕਰ ਲਿਆ। ਕਹਿੰਦੇ ਉਹ ਪੋਲੀਟੀਕਲੀ ਪ੍ਰੈਸ਼ਰ ਆ ਮੈਨੂੰ ਉੱਪਰੋਂ ਵੀ, ਅਤੇ ਮੈਂ ਤੁਹਾਡੀ ਸੁਣਵਾਈ ਨਹੀਂ ਕਰ ਸਕਦਾ।
ਨਹੀਂ, ਤੇ ਇਸ ਸੰਬੰਧੀ ਕੋਈ ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਕੰਪਲੇਂਟ?
ਹਾਂਜੀ ਸਰ, ਮੈਂ ਈਮੇਲ ਰਾਹੀਂ ਆਪਣੇ DGP ਹੁਣਾਂ ਨੂੰ, ਸਰ ਹੁਣਾਂ ਨੂੰ ਕੰਪਲੇਂਟ ਵੀ ਭੇਜੀ, ਜਿਹਦੀ ਸੁਣਵਾਈ ਜਿਹੜੀ ਆ ਉਹਨਾਂ ਨੇ ਮਾਰਕ ਕੀਤੀ ਆਪਣੇ DSP Maninder Singh ji ਨੂੰ, ਅਤੇ ਉਹਨਾਂ ਨੇ ਮੇਰੀ ਸਰ ਚਾਰ ਮੈਨੂੰ, ਮੈਂ ਵਾਰ-ਵਾਰ ਆਫਿਸ ਗਈ ਆ ਅਤੇ ਮੈਨੂੰ ਮੋੜ ਦਿੱਤਾ ਗਿਆ, ਇਨਕੁਆਇਰੀ ਕਰਾਂਗੇ ਸਰ, ਤੁਸੀਂ ਪ੍ਰੂਫ ਲੈ ਕੇ ਆਓ, ਤੁਸੀਂ ਗਵਾਹ ਪੇਸ਼ ਕਰੋ। ਸਰ ਮੈਂ ਇਹ ਉਹਨਾਂ ਨੂੰ ਕਿਹਾ ਕਿ ਜਦੋਂ ਮੇਰੇ ਘਰ ਵਿੱਚ ਆਣ ਕੇ ਛੱਤ ਥੱਲੇ ਆਣ ਕੇ ਮੇਰੇ ਬੱਚਿਆਂ ਦੀ ਮਾਰ ਕੁਟਾਈ ਜਾਂ ਮੇਰਾ ਸਮਾਨ ਘਰ ਦਾ ਬਾਹਰ ਸਿੱਟਿਆ ਗਿਆ, ਅਤੇ ਮੈਂ ਆਪਣੀ ਗਵਾਹ ਆਪ ਆ, ਮੇਰੇ ਬੱਚੇ ਨੇ, ਅਤੇ ਸਰ ਮੇਰੀ ਸੁਣਵਾਈ ਨਹੀਂ ਕੀਤੀ ਜਾ ਰਹੀ। ਟਾਲ ਮਟੋਲ 4 ਮਹੀਨਿਆਂ ਤੋਂ, 19/11 ਤੋਂ ਲੈ ਕੇ ਅੱਜ 4 ਤੱਕ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਕਾਰਵਾਈ ਪੁਲਿਸ ਵੱਲੋਂ ਨਹੀਂ ਕੀਤੀ ਗਈ।
ਇਹ ਕੋਈ ਮੈਟਰ ਕੋਰਟ 'ਚ ਵੀ ਚੱਲਦਾ?
ਹਾਂਜੀ ਸਰ, ਇਹਦੇ ਅਗੇਂਸਟ ਮੈਂ ਆਪਣੇ ਸਿਵਲ ਜੱਜ ਸ਼ਿਵਾਨੀ ਮੈਮ ਦੇ ਕੋਲ ਕੇਸ ਚੱਲ ਰਿਹਾ ਆ, ਜਿਹਦੀ 1 ਤਰੀਕ 1 ਮਾਰਚ ਵੀ ਸੀਗੀ, ਰਿਪਲਾਈ ਮੇਰਾ ਕੀਤਾ ਹੋਇਆ, ਹੁਣ 20 ਤਰੀਕ ਪਈ ਹੈ।
ਤਾਂ ਹੁਣ ਤੁਸੀਂ ਮੰਗ ਕੀ ਕਰਦੇ?
ਸਰ ਮੈਂ ਮੰਗ ਇਹ ਕਰਦੀ ਹਾਂ, ਮੇਰੇ ਇਹਨੇ ਧੱਕੇਸ਼ਾਹੀ ਦੇ ਨਾਲ ਸਰ ਕਬਜ਼ਾ ਕਰਦਾ ਪਿਆ ਬਿਨਾਂ ਲਾਅ ਐਂਡ ਆਰਡਰ ਤੋਂ। ਇਹਦੇ ਕੋਲ ਕੋਈ ਵੀ ਕੋਰਟ ਦਾ ਕੋਈ ਆਰਡਰ ਨਹੀਂ ਆ ਵੀ ਜਿਹਦੇ ਨਾਲ ਮੈਨੂੰ ਇਹ ਕਿਸੇ ਵੀ ਤਰ੍ਹਾਂ ਕੋਈ ਡਿਫਾਲਟਰ ਸ਼ੋਅ ਕਰੇ, ਜਾਂ ਕੋਈ ਇਹਦੇ ਕੋਲ ਇੱਦਾਂ ਦਾ ਕੋਈ ਕਾਗਜ਼ ਨਹੀਂ ਆ ਜੇ ਮੈਨੂੰ ਬਿਨਾਂ ਨੋਟਿਸ ਦਿੱਤਿਆਂ ਮੇਰਾ ਘਰ ਦਾ ਸਮਾਨ ਬਾਹਰ ਸਿੱਟਦਾ ਅਤੇ ਮੇਰੇ ਬੱਚਿਆਂ ਦੀ ਮਾਰ ਕੁਟਾਈ ਕਰ ਆਣ ਕੇ ਧੱਕੇਸ਼ਾਹੀ ਦੇ ਨਾਲ ਬਾਹਰੋਂ ਮੁੰਡੇ ਲਿਆ ਕੇ, ਜਨਾਨੀਆਂ ਲਿਆਣ ਕੇ ਕਰਦਾ ਹੈ।
ਹੁਣ ਤੁਸੀਂ ਮੰਗ ਕੀ ਕਰਦੇ ਪ੍ਰਸ਼ਾਸਨ?
ਮੈਂ ਪ੍ਰਸ਼ਾਸਨ ਤੋਂ ਮੰਗ ਕਰਦੀ ਹਾਂ ਕਿ ਜੋ ਮੈਂ ਕੰਪਲੇਂਟਸ ਦਿੱਤੀਆਂ ਵਾ ਉੱਤੇ ਤੁਰੰਤ ਕਾਰਵਾਈ ਕੀਤੀ ਜਾਵੇ, ਇਨਸਾਫ ਦਿਵਾਇਆ ਜਾਵੇ, ਅਤੇ ਜੋ ਇਹਦੀ ਜੋ ਇਹ ਆਏ ਦਿਨ ਮੇਰੇ ਨਾਲ ਬਦਸਲੂਕੀ ਕਰਦਾ ਆ, ਮੇਰੇ ਬੱਚਿਆਂ ਨੂੰ ਗਾਲੀ ਗਲੋਚ, ਛੋਟੀ ਬੇਟੀ ਅੱਜ ਘਰ ਸੀ, ਉਹਨੂੰ ਇਹਨੇ ਗਾਲੀ ਗਲੋਚ ਕੀਤਾ, ਮੇਰੀ ਮਦਰ ਨੂੰ ਕੀਤਾ। ਮੈਂ ਆਪਣੀ ਛੁੱਟੀ ਲੈ ਕੇ ਆਈ, ਮੈਂ ਜਦੋਂ ਘਰ ਆਣ ਕੇ ਦੇਖਿਆ ਤਾਂ ਇਹ ਮੇਰੇ ਘਰ ਦਾ ਸਮਾਨ ਬਾਹਰ ਸੁੱਟ ਰਿਹਾ ਸੀ ਅਤੇ ਸਟੋਰ ਅਤੇ ਰਸੋਈ 'ਚ ਉਹਦੀ ਕੰਧ ਕੱਢਣ ਦੀ ਪਲੈਨਿੰਗ ਬਣਾ ਰਿਹਾ।
ਹਰੀ ਜੀ, ਤੁਹਾਡੇ ਉੱਤੇ ਇੱਕ ਜਸਵਿੰਦਰ ਕੌਰ ਵੱਲੋਂ ਪ੍ਰੈਸ ਕਾਨਫਰੰਸ ਰਾਹੀਂ ਆਰੋਪ ਲਗਾਏ ਆ ਕਿ ਤੁਸੀਂ ਉਹਨੂੰ, ਉਹਦੇ ਪਰਿਵਾਰ ਨੂੰ ਕਹਿ ਲਓ ਕਿ ਧਮਕੀਆਂ ਵੀ ਦੇ ਰਹੇ ਆ ਤਾਂ ਉਹਨਾਂ ਦੇ ਮਕਾਨ ਦੇ ਉੱਤੇ ਕਬਜ਼ਾ ਵੀ ਕਰਨ ਕੀਤਾ ਵਾ, ਤਾਂ ਉਹਨੂੰ ਲੈ ਕੇ ਕੀ ਸਾਰਾ ਕੀ ਸਪਸ਼ਟੀਕਰਨ ਕੀ ਆਪਣਾ ਦੇਣਾ ਚਾਹੋਗੇ?
ਮੈਂ ਹਰਨੇਕ ਸਿੰਘ, ਸਾਬਕਾ MC ਹਾਂ। ਤਕਰੀਬਨ 10 ਸਾਲ ਮੈਂ MC ਰਿਹਾ। ਮੇਰੇ ਇੱਕ ਰਿਲੇਟਿਵ ਸੀ ਯੂਕੇ ਵਾਸੀ, ਜਿਨ੍ਹਾਂ ਨੇ ਇਹ ਪ੍ਰਾਪਰਟੀ ਖਰੀਦੀ ਸੀ ਤਕਰੀਬਨ ਮਾਰਚ ਦੇ ਵਿੱਚ। ਉਸ ਤੋਂ ਬਾਅਦ ਵਿੱਚ ਜਿਹੜੇ ਖੁਦ ਮਾਲਕ ਸੀ, ਉਹਨਾਂ ਨੇ ਆਣ ਕੇ ਸਾਡਾ ਇੱਥੇ ਕਬਜ਼ਾ ਸਾਨੂੰ ਛੁਡਵਾ ਦਿੱਤਾ ਸੀ। ਜਿਹੜੇ ਮਾਲਕ ਸੀ ਖੁਦ, ਉਹ ਵਾਪਸ ਯੂਕੇ ਚਲੇ ਗਏ। ਜਦੋਂ ਮੈਂ 9ਵੇਂ ਮਹੀਨੇ 'ਚ ਵਾਪਸ ਆਏ ਤਾਂ ਇਹਨਾਂ ਨੇ ਸਾਨੂੰ ਸਾਡੀ ਪ੍ਰਾਪਰਟੀ ਵਿੱਚ ਵੜਨ ਨਹੀਂ ਦਿੱਤਾ। ਉਸ ਤੋਂ ਬਾਅਦ ਅਸੀਂ ਅਟਾਰਨੀ ਤੋਂ ਆਪਣੀ ਰਜਿਸਟਰੀਆਂ ਕਰਾ ਕੇ ਦੁਬਾਰਾ ਇੱਥੇ ਆਏ ਹਾਂ ਤਾਂ ਇਹਨਾਂ ਨੇ ਸਾਨੂੰ ਬਹੁਤ ਅਪਸ਼ਬਦ ਬੋਲੇ, ਜਿਹਦੇ ਕਾਰਨ ਅਸੀਂ ਆਪਣਾ ਕਬਜ਼ਾ ਜਿਹੜਾ ਕਰ ਲਿਆ। ਜਿਹੜੇ ਇਹਨਾਂ ਨੇ ਸਾਡੇ 'ਤੇ ਦੋਸ਼ ਲਾਉਂਦੇ, ਬਿਲਕੁਲ ਫਜ਼ੂਲ ਅਤੇ ਬੇਬੁਨਿਆਦ ਆ।
ਇਹ ਅੱਜ ਵੀ ਤੁਹਾਡੇ ਵੱਲੋਂ ਉਹਨਾਂ ਨੂੰ ਮਾਰਕੁੱਟ ਕਰਨ ਦੇ ਆਰੋਪ ਲਗਾਏ ਬੱਚਿਆਂ ਨੂੰ।
ਕੋਈ ਇਹੋ ਜਿਹੀ ਕੋਈ ਗੱਲ ਨਹੀਂ, ਜਿਹੜੀ ਕਿ ਸਾਡੀ ਇੱਕ ਵਿੱਚ ਕੰਧ ਰਹਿੰਦੀ ਸੀ ਕਰਨ ਵਾਲੀ, ਅਸੀਂ ਕੰਧ ਕਰਨ ਲੱਗੇ ਸੀ। ਇਹਨਾਂ ਨੇ ਧੱਕੇ ਨਾਲ ਆਣ ਕੇ ਸਾਡੀਆਂ ਇੱਟਾਂ ਜਿਹੜੀਆਂ ਸੀ ਉਹ ਚੱਕ ਕੇ ਬਾਹਰ ਮਾਰੀਆਂ ਕਿ ਤੁਸੀਂ ਇੱਥੇ ਕਬਜ਼ੇ, ਤੁਹਾਡੇ ਕੋਲ ਕੀ ਆ? ਪਰ ਇਹ ਜਿਹੜੇ ਲੋਕ ਇੱਥੇ ਰਹਿ ਰਹੇ ਆ, ਇਹਨਾਂ ਕੋਲ ਕੋਈ ਵੀ ਸਬੂਤ ਨਹੀਂ। ਸਾਡੇ ਕੋਲ, ਮੇਰੇ ਕੋਲ ਇਸ ਜਗ੍ਹਾ ਦੀ ਅਟਾਰਨੀ ਹੈ।
ਨਹੀਂ, ਉਹਨਾਂ ਵੱਲੋਂ ਵੀ ਆਪਣੇ ਕਿਹੜੇ ਡਾਕੂਮੈਂਟ ਦਿਖਾਏ ਆ ਕਿ ਸਾਡਾ ਮੈਟਰ ਜਿਹੜਾ ਕੋਰਟ 'ਚ ਚੱਲਦਾ ਪਿਆ ਵਾ।
ਕੋਰਟ ਵਿੱਚ ਇਹਨਾਂ ਦਾ ਮੈਟਰ, ਇਹਨਾਂ ਨੇ ਇਹ ਕੇਸ ਕੀਤਾ ਕਿ ਮੈਂ 12 ਸਾਲ ਤੋਂ ਇੱਥੇ ਰਹਿ ਰਹੀ ਹਾਂ, ਇਹ ਮਾਲਕ ਨਹੀਂ ਹੈਗੇ, ਪਰ ਇਹ ਉੱਥੇ ਰਿਪਲਾਈ ਨਹੀਂ ਦੇ ਰਹੇ, ਇਹਨਾਂ ਕੋਲ ਕੋਈ ਡਾਕੂਮੈਂਟ ਨਹੀਂ ਹੈਗੇ।
ਤਾਂ ਉਹਨਾਂ ਵੱਲੋਂ ਇਹ ਵੀ ਆਰੋਪ ਲਗਾਏ ਗਏ ਕਿ ਤੁਹਾਡੇ ਵੱਲੋਂ ਉਹਦੇ ਪਰਿਵਾਰ ਨੂੰ ਜਾਨੀ
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ।
Live Tej channel ਦੇ ਲਈ ਨਰੇਸ਼ ਖੋਸਲਾ ਦੀ ਵਿਸ਼ੇਸ਼ ਰਿਪੋਰਟ।